ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਤਾਂ ਰਾਜੇ, ਮੈਨੂੰ ਦੱਸ ਦਿਓ ਮੇਰੀ ਆਵਾਜ਼ ਤੇ ਕੰਟੈਂਟ ਦੀ ਜਿਹੜੀ ਫੋਟੋ ਆ ਪ੍ਰੋਪਰ ਵਿਜ਼ੀਬਲ ਆ? ਫਿਰ ਆਪਾਂ ਸ਼ੁਰੂ ਕਰ ਦਈਏ। ਅੱਜ ਆਪਾਂ ਜਿਹੜਾ ਹੈਗਾ MCQ ਕਰਾਂਗੇ ਵਰਧਨ ਕਾਲ ਦੇ ਨਾਲ ਸੰਬੰਧਿਤ, ਠੀਕ ਆ? ਥਿਊਰੀ ਕਲਾਸਿਸ ਆਪਾਂ ਕਰ ਚੁੱਕੇ ਹਾਂ ਜੀ, ਤੇ ਵਰਧਨ ਕਾਲ ਦੇ MCQ ਹੈ ਜਿਹੜੇ ਉਹ ਆਪਾਂ ਅੱਜ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਬਈ ਆਪਾਂ ਆਪਣੀ ਕਲਾਸ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਬੱਚੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਓ। ਤਾਂ ਸ਼ੁਰੂ ਕਰਦੇ ਹਾਂ ਬਈ ਆਪਾਂ ਕਲਾਸ। ਸਾਰੇ ਜਣਿਆਂ ਨੇ ਆਨਸਰ ਆ ਜਿਹੜਾ ਉਹ ਚੈਟ ਬਾਕਸ ਦੇ ਵਿੱਚ ਸੈਂਡ ਕਰ ਦੇਣਾ ਬਈ। ਕੁਐਸਚਨ ਦਾ ਨੰਬਰ ਪਾ ਕੇ, ਵਰਧਨ ਵੰਸ਼ ਦੀ ਸਥਾਪਨਾ ਕਿਸ ਨੇ ਕੀਤੀ? ਰਾਜਵਰਧਨ, ਆਦਿੱਤਿਆਵਰਧਨ, ਪੁਸ਼ਯਭੂਤੀ ਵਰਧਨ ਜਾਂ ਨਰਵਰਧਨ? ਆਨਸਰ ਕਰ ਦਿਓ ਬਈ ਵੀ ਵਰਧਨ ਵੰਸ਼ ਹੈ ਜਿਹੜਾ ਉਹਦੀ ਸਥਾਪਨਾ ਕਿਹਨੇ ਕੀਤੀ ਸੀ? ਰਾਜਵਰਧਨ ਨੇ, ਆਦਿੱਤਿਆਵਰਧਨ ਨੇ, ਪੁਸ਼ਯਭੂਤੀ ਵਰਧਨ ਨੇ, ਨਰਵਰਧਨ ਨੇ। ਆਨਸਰ ਜ਼ਰੂਰ ਕਰਿਆ ਕਰੋ ਬਈ। ਹਾਂਜੀ ਰਾਜੇ, ਪੁਸ਼ਯਭੂਤੀ ਵਰਧਨ ਨੇ ਜਿਹੜੀ ਹੈਗੀ ਆ ਵਰਧਨ ਵੰਸ਼ ਦੀ ਸਥਾਪਨਾ ਕੀਤੀ ਸੀ। ਇਹਦੀ ਸਥਾਪਨਾ ਪੁਸ਼ਯਭੂਤੀ ਵਰਧਨ ਨੇ ਕੀਤੀ ਸੀ, ਇਸੇ ਕਰਕੇ ਇਹਨੂੰ ਜਿਹੜਾ ਹੈਗਾ ਪੁਸ਼ਯਭੂਤੀ ਵੰਸ਼ ਵੀ ਕਿਹਾ ਜਾਂਦਾ। ਇਹਦੇ ਨਾਮ ਤੇ ਇਹਦਾ ਨਾਮ ਪੁਸ਼ਯਭੂਤੀ ਵੰਸ਼ ਵੀ ਕਿਹਾ ਜਾਂਦਾ, ਠੀਕ ਆ? ਫਿਰ ਰਾਜੇ ਕਿੱਥੇ ਕੀਤੀ ਸੀਗੀ? ਅੰਤਿਮ ਬੌਧ ਰਾਜਾ ਜੋ ਸੰਸਕ੍ਰਿਤ ਦਾ ਮਹਾਨ ਲੇਖਕ ਜਾਂ ਵਿਦਵਾਨ ਸੀ। ਅੰਤਿਮ ਬੌਧ ਰਾਜਾ ਦੱਸਣਾ ਰਾਜੇ ਜੋ ਸੰਸਕ੍ਰਿਤ ਦਾ ਮਹਾਨ ਲੇਖਕ ਜਾਂ ਵਿਦਵਾਨ ਸੀ। ਕਨਿਸ਼ਕ, ਅਸ਼ੋਕ, ਹਰਸ਼ਵਰਧਨ ਜਾਂ ਬਿੰਬੀਸਾਰ? ਕੌਣ ਸੀਗਾ ਬੋਧੀ ਰਾਜਾ ਦੱਸਣਾ ਰਾਜੇ, ਜਿਹਨੇ ਬੁੱਧ ਧਰਮ ਨੂੰ ਗ੍ਰਹਿਣ ਕੀਤਾ ਸੀਗਾ ਤੇ ਜੋ ਸੰਸਕ੍ਰਿਤ ਦਾ ਮਹਾਨ ਵਿਦਵਾਨ ਤੇ ਲੇਖਕ ਸੀਗਾ, ਉਹ ਕੌਣ ਸੀ? ਕਨਿਸ਼ਕ, ਅਸ਼ੋਕ, ਹਰਸ਼ਵਰਧਨ ਜਾਂ ਬਿੰਬੀਸਾਰ? ਸਤਿ ਸ਼੍ਰੀ ਅਕਾਲ ਜੀ। ਨਹੀਂ ਬਾਈ, ਕਨਿਸ਼ਕ ਕਿੱਥੋਂ ਆ ਜਾਊਗਾ?
ਹਰਸ਼ਵਰਧਨ ਸੀਗਾ, ਇਹਨੇ ਜਦੋਂ ਚੀਨੀ ਯਾਤਰੀ ਹਿਊਨਸਾਂਗ ਆਇਆ ਸੀਗਾ, ਉਹਦੇ ਤੋਂ ਬੁੱਧ ਧਰਮ ਜਿਹੜਾ ਗ੍ਰਹਿਣ ਕੀਤਾ ਸੀ, ਉਹਦੇ ਪ੍ਰਭਾਵ ਦੇ ਵਿੱਚ ਆ ਕੇ ਰਾਜੇ, ਉਹਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਇਹਨੇ ਬੁੱਧ ਧਰਮ ਨੂੰ ਅਪਣਾਇਆ ਸੀਗਾ। ਤਾਂ ਇਸੇ ਕਰਕੇ ਜਿਹੜਾ ਲਾਸਟ ਬੋਧੀ ਰਾਜਾ ਕਿਹੜਾ ਹੈਗਾ? ਹਰਸ਼ਵਰਧਨ। ਤੇ ਇਹ ਸੰਸਕ੍ਰਿਤ ਦਾ ਮਹਾਨ ਵਿਦਵਾਨ ਤੇ ਲੇਖਕ ਵੀ ਸੀ, ਕਿਉਂਕਿ ਰਾਜੇ ਇਹਨੇ ਜਿਹੜੀਆਂ ਹੈਗੀਆਂ ਸੰਸਕ੍ਰਿਤ ਦੇ ਪ੍ਰਸਿੱਧ ਨਾਟਕ ਲਿਖੇ ਸੀਗੇ, ਰਤਨਾਵਲੀ, ਪ੍ਰਿਆਦਰਸ਼ਿਕਾ ਤੇ ਨਾਗਾਨੰਦ, ਇਸ ਤਰ੍ਹਾਂ ਜਿਹੜੇ ਨੇ ਇਹਦੀਆਂ ਰਚਨਾਵਾਂ ਮਿਲਦੀਆਂ। ਹਰਸ਼ਚਰਿਤ ਕਿਸ ਦੁਆਰਾ ਲਿਖੀ ਗਈ? ਹਰਸ਼ਚਰਿਤ ਬੁੱਕ ਆ ਰਾਜੇ, ਕਿਹਦੇ ਦੁਆਰਾ ਲਿਖੀ ਗਈ ਆ ਉਹ? ਕਾਲੀਦਾਸ, ਬਾਣਭੱਟ, ਬਾਲਮੀਕ ਜਾਂ ਵਾਸੂਦੇਵ? ਹਰਸ਼ਚਰਿਤ ਬੁੱਕ ਆ ਜਿਹੜੀ, ਉਹ ਕਿਹਦੇ ਦੁਆਰਾ ਲਿਖੀ ਗਈ? ਹਾਂਜੀ ਰਾਜੇ, ਹਰਸ਼ਚਰਿਤ ਜਿਹੜੀ ਉਹ ਬਾਣਭੱਟ ਨੇ ਲਿਖੀ ਸੀ। ਇਹ ਹਰਸ਼ਵਰਧਨ ਦੇ ਜੀਵਨ ਨਾਲ ਸੰਬੰਧਿਤ ਆ। ਹਰਸ਼ਵਰਧਨ ਦੇ ਸਮੇਂ ਕਿਹੜਾ ਚੀਨੀ ਯਾਤਰੀ ਭਾਰਤ ਆਇਆ ਸੀ? ਫਾਹਿਆਨ, ਇਤਸੰਗ, ਮੈਗਸਥਨੀਜ਼ ਜਾਂ ਹਿਊਨਸਾਂਗ? ਹਰਸ਼ਵਰਧਨ ਦੇ ਸਮੇਂ ਰਾਜੇ ਭਾਰਤ ਆਉਣ ਵਾਲਾ ਚੀਨੀ ਯਾਤਰੀ ਦੱਸਣਾ, ਜੋ ਬੁੱਧ ਧਰਮ ਦੀ ਜਿਹੜੀ ਹੈਗੀ ਆ ਖੋਜ ਕਰਨ ਵਾਸਤੇ ਆਇਆ ਸੀਗਾ, ਉਹਦੇ ਨਾਲ ਸੰਬੰਧਿਤ ਜਿਹੜੀ ਹੈਗੀ ਆ ਸਰਚ ਕਰਨ ਵਾਸਤੇ ਆਇਆ ਸੀਗਾ। ਤਾਂ ਹਰਸ਼ਵਰਧਨ ਦੇ ਸਮੇਂ ਕਿਹੜਾ ਚੀਨੀ ਯਾਤਰੀ ਆਇਆ ਸੀਗਾ? ਹਾਂਜੀ ਰਾਜੇ, ਹਿਊਨਸਾਂਗ। ਹਾਹੇ ਤੇ ਹਰਸ਼ਵਰਧਨ, ਹਾਹੇ ਤੇ ਹਿਊਨਸਾਂਗ। ਚਾਲੁਕਿਆ ਰਾਜਾ ਪੁਲਕੇਸ਼ਨ ਦੂਜਾ, ਪਹਿਲਾਂ ਤਾਂ ਇੱਥੋਂ ਹੀ ਕੁਐਸਚਨ ਬਣ ਗਿਆ ਰਾਜੇ ਕਿ ਪੁਲਕੇਸ਼ਨ ਦੂਜਾ ਸੀ ਜਿਹੜਾ, ਉਹ ਕਿਹੜੇ ਵੰਸ਼ ਨਾਲ ਸੰਬੰਧਿਤ ਸੀ? ਚਾਲੁਕਿਆ ਵੰਸ਼ ਦੇ ਨਾਲ ਸੰਬੰਧਿਤ ਸੀ। ਨੂੰ ਕਿਸ ਨੇ ਹਰਾਇਆ ਸੀ? ਮਹਿੰਦਰ ਵਰਮਨ, ਨਰਸਿੰਘ ਵਰਮਨ, ਹਰਸ਼ਵਰਮਨ ਜਾਂ ਪ੍ਰਾਂਤਕ ਪਹਿਲਾ? ਚਾਲੁਕਿਆ ਰਾਜਾ ਸੀਗਾ ਜਿਹੜਾ ਰਾਜੇ, ਪੁਲਕੇਸ਼ਨ ਦੂਜਾ ਸੀ ਉਹਦਾ ਨਾਮ, ਉਹਨੂੰ ਕਿਹਨੇ ਹਰਾਇਆ ਸੀਗਾ? ਹਰਸ਼ਵਰਧਨ ਨੇ, ਨਰਸਿੰਘ ਵਰਧਨ ਨੇ ਜਾਂ ਮਹਿੰਦਰ ਵਰਧਨ ਨੇ ਜਾਂ ਪ੍ਰਾਂਤਕ ਪਹਿਲੇ ਨੇ? ਹਾਂਜੀ ਰਾਜੇ, ਨਰਸਿੰਘ ਵਰਮਨ। ਨਰਸਿੰਘ ਵਰਮਨ ਨੇ ਉਹਨੂੰ ਹਰਾਇਆ ਸੀਗਾ। ਮਨੀ ਮੰਗਲਮ ਨਾਂ ਦੇ ਸਥਾਨ ਤੇ ਜਿਹੜੀ ਇਹਨਾਂ ਦੀ ਲੜਾਈ ਹੋਈ ਸੀਗੀ। ਜੇ ਸਥਾਨ ਪੁੱਛ ਲੈਣ ਤਾਂ ਮਨੀ ਮੰਗਲਮ ਨਾਂ ਦੇ ਸਥਾਨ ਤੇ ਇਹਨਾਂ ਦੀ ਲੜਾਈ ਹੋਈ ਸੀ, ਜਿਹਦੇ ਵਿੱਚ ਨਰਸਿੰਘ ਵਰਮਨ ਨੇ ਪੁਲਕੇਸ਼ਨ ਦੂਜੇ ਨੂੰ ਹਰਾਇਆ ਸੀ ਤੇ ਵਤਾਪੀ ਕੋਟ ਦੀ ਉਪਾਧੀ ਧਾਰਨ ਕੀਤੀ ਸੀ। ਨਰਸਿੰਘ ਵਰਮਨ ਨੇ ਵਤਾਪੀ ਕੋਟ ਦੀ ਉਪਾਧੀ ਧਾਰਨ ਕੀਤੀ ਸੀ। ਓਕੇ, ਫਿਰ ਬਈ ਕਿਸ ਸਮਰਾਟ ਨੂੰ ਦੂਜਾ ਅਸ਼ੋਕ ਕਿਹਾ ਜਾਂਦਾ? ਕਿਸ ਸਮਰਾਟ ਨੂੰ ਦੂਜਾ ਅਸ਼ੋਕ ਕਿਹਾ ਜਾਂਦਾ? ਸਮੁੰਦਰਗੁਪਤ, ਚੰਦਰਗੁਪਤ ਮੌਰਿਆ, ਸਕੰਦਗੁਪਤ ਜਾਂ ਹਰਸ਼ਵਰਧਨ? ਕਿਹਨੂੰ ਕਿਹਾ ਜਾਂਦਾ ਬਈ ਦੂਜਾ ਅਸ਼ੋਕ? ਹਾਂਜੀ ਰਾਜੇ, ਹਰਸ਼ਵਰਧਨ ਨੂੰ। ਬਾਣਭੱਟ ਦਰਬਾਰੀ ਕਵੀ ਸੀ। ਕਿਸ ਦੇ ਦਰਬਾਰੀ ਕਵੀ ਸੀ ਬਾਣਭੱਟ ਸੀ ਜੋ? ਅਸ਼ੋਕ ਦਾ, ਕੁਮਾਰਗੁਪਤ ਦਾ, ਹਰਸ਼ਵਰਧਨ ਦਾ, ਕਨਿਸ਼ਕ ਦਾ? ਬਾਣਭੱਟ ਕਿਹਦੇ ਦਰਬਾਰੀ ਕਵੀ ਸੀ ਰਾਜੇ?
ਹਾਂਜੀ ਰਾਜੇ, ਹਰਸ਼ਵਰਧਨ ਦਾ ਦਰਬਾਰੀ ਕਵੀ ਸੀ। ਤੇ ਬਾਣਭੱਟ ਨੇ ਕਿਹੜੀਆਂ-ਕਿਹੜੀਆਂ ਰਚਨਾਵਾਂ ਰਚੀਆਂ ਸੀ? ਹਰਸ਼ਚਰਿਤ ਤੇ ਕਦੰਬਰੀ ਨਾਟਕ ਰਚਿਆ ਸੀ ਰਾਜੇ ਉਹਨੇ। ਜਿਹੜਾ ਹੈਗਾ ਬਾਣਭੱਟ ਦੀ ਰਚਨਾ ਹੈ ਹਰਸ਼ਚਰਿਤ ਤੇ ਕਦੰਬਰੀ। ਤੇ ਕਿਹਦਾ ਦਰਬਾਰੀ ਕਵੀ ਸੀ? ਹਰਸ਼ਵਰਧਨ ਦਾ। ਹਰਸ਼ਵਰਧਨ ਤੇ ਪੁਲਕੇਸ਼ਨ ਦੂਜੇ, ਇਹ ਪੁਲਕੇਸ਼ਨ ਦੂਜਾ ਉਹੀ ਹੈ ਰਾਜੇ ਜਿਹੜਾ ਚਾਲੁਕਿਆ ਵੰਸ਼ ਦੇ ਨਾਲ ਸੰਬੰਧਿਤ ਆ। ਹਰਸ਼ਵਰਧਨ ਦੇ ਨਾਲ ਇਹਦਾ ਯੁੱਧ ਹੋਇਆ ਸੀ। ਤਾਂ ਕਿਹੜੇ ਸਥਾਨ, ਇਹਦੀ ਜਾਣਕਾਰੀ ਆਪਾਂ ਕਿੱਥੋਂ ਮਿਲਦੀ ਹੈ ਸਾਨੂੰ? ਜਿਹੜਾ ਇਹਨਾਂ ਦੋਨਾਂ ਦਾ ਯੁੱਧ ਹੋਇਆ ਸੀ, ਇਹਨਾਂ ਦੀ ਜਾਣਕਾਰੀ ਕਿੱਥੋਂ ਮਿਲਦੀ ਹੈ? ਐਹੋਲ ਅਭਿਲੇਖ ਤੋਂ, ਹਾਥੀ ਗੁਫਾ ਅਭਿਲੇਖ ਤੋਂ, ਅਜੰਤਾ ਗੁਫਾਵਾਂ ਤੋਂ ਜਾਂ ਹਰਸ਼ਚਰਿਤ ਤੋਂ? ਇਸ ਯੁੱਧ ਦੀ ਜਾਣਕਾਰੀ ਕਾਹਦੇ ਤੋਂ ਮਿਲਦੀ ਹੈ ਬਾਈ? ਹਾਂਜੀ ਰਾਜੇ, ਐਹੋਲ ਅਭਿਲੇਖ ਤੋਂ ਮਿਲਦੀ ਆ, ਜਿਹਦੀ ਰਚਨਾ ਰਵੀ ਕੀਰਤੀ ਨੇ ਕੀਤੀ ਸੀਗੀ, ਜੋ ਕਿ ਪੁਲਕੇਸ਼ਨ ਦੂਜੇ ਦਾ ਦਰਬਾਰੀ ਕਵੀ ਸੀਗਾ। ਗੁਪਤ ਵੰਸ਼ ਤੋਂ ਬਾਅਦ ਕਿਹੜਾ ਵੰਸ਼ ਰਾਜ ਕਰਦਾ? ਗੁਪਤ ਵੰਸ਼ ਤੋਂ ਬਾਅਦ ਵਾਲਾ ਰਾਜ ਦੱਸਣਾ ਬਾਈ। ਚਾਲੁਕਿਆ ਵੰਸ਼ ਆਇਆ, ਰਾਜਪੂਤ ਵੰਸ਼ ਆਇਆ, ਵਰਧਨ ਵੰਸ਼ ਆਇਆ ਜਾਂ ਸ਼ਕ ਵੰਸ਼ ਆਇਆ? ਤਾਂ ਗੁਪਤ ਤੋਂ ਬਾਅਦ ਕਿਹੜਾ ਆਇਆ ਸੀ ਬਈ? ਹਾਂਜੀ ਰਾਜੇ, ਵਰਧਨ ਵੰਸ਼। ਬੰਗਾਲ ਦਾ ਕਿਹੜਾ ਸ਼ਾਸਕ ਹਰਸ਼ਵਰਧਨ ਦਾ ਸਮਕਾਲੀਨ ਸੀ? ਹਰਸ਼ਵਰਧਨ ਦਾ ਸਮਕਾਲੀਨ ਕੌਣ ਸੀ ਬਈ? ਸ਼ਸ਼ਾਂਕ, ਧਰੂਵ ਸੇਨ, ਪੁਲਕੇਸ਼ਨ ਦੂਜਾ, ਭਾਸਕਰ ਵਰਮਨ। ਬੰਗਾਲ ਦੇ ਵਿੱਚ ਦੱਸਣਾ ਰਾਜੇ, ਬੰਗਾਲ ਦੇ ਵਿੱਚ ਹਰਸ਼ਵਰਧਨ ਦਾ ਸਮਕਾਲੀ ਕੌਣ ਸੀਗਾ? ਹਾਂਜੀ ਰਾਜੇ, ਸ਼ਸ਼ਾਂਕ ਸੀਗਾ। ਬੰਗਾਲ ਦੇ ਗੌੜ ਪ੍ਰਾਂਤ ਦਾ ਜਿਹੜਾ ਇਹ ਸ਼ਾਸਕ ਸੀਗਾ। ਤੇ ਇਹਨਾਂ ਦੋਨਾਂ ਦੇ ਵਿਚਕਾਰ ਲੜਾਈ ਵੀ ਹੋਈ ਸੀ ਰਾਜੇ, ਕਿਉਂਕਿ ਸ਼ਸ਼ਾਂਕ ਨੇ ਜਿਹੜਾ ਹਰਸ਼ਵਰਧਨ ਦੇ ਭਰਾ ਰਾਜਵਰਧਨ ਨੂੰ ਵੀ ਮਾਰ ਦਿੱਤਾ ਸੀ ਤੇ ਹਰਸ਼ਵਰਧਨ ਦਾ ਜਿਹੜਾ ਭਣੋਈਆ ਸੀਗਾ ਰਾਜੇ ਗ੍ਰਹਿਵਰਮਨ, ਉਹਨੂੰ ਵੀ ਮਾਰ ਦਿੱਤਾ ਸੀ, ਜੋ ਕਿ ਕਨੌਜ ਦਾ ਸ਼ਾਸਕ ਸੀਗਾ। ਠੀਕ ਹੈ ਨਾ? ਪੁਲਕੇਸ਼ਨ ਦੂਜੇ ਨੇ ਹਰਸ਼ਵਰਧਨ ਨੂੰ ਹਰਾਇਆ। ਪੁਲਕੇਸ਼ਨ ਦੂਜੇ ਨੇ ਹਰਸ਼ਵਰਧਨ ਨੂੰ ਕਿੱਥੇ ਹਰਾਇਆ ਸੀ ਰਾਜੇ? ਕਿਹੜੇ ਯੁੱਧ ਦੇ ਵਿੱਚ ਹਰਾਇਆ ਸੀਗਾ? ਜੋ ਮਹਾਨਦੀ ਦੇ ਕਿਨਾਰੇ ਹੋਇਆ ਸੀ, ਜੋ ਕਾਵੇਰੀ ਨਦੀ ਦੇ ਕਿਨਾਰੇ ਹੋਇਆ ਸੀ, ਜੋ ਨਰਮਦਾ ਨਦੀ ਦੇ ਕਿਨਾਰੇ ਹੋਇਆ ਸੀ ਜਾਂ ਜੋ ਸਰਸਵਤੀ ਨਦੀ ਦੇ ਕਿਨਾਰੇ ਹੋਇਆ ਸੀ? ਕਿਹੜੇ ਯੁੱਧ ਵਿੱਚ ਹਰਾਇਆ ਸੀ ਰਾਜੇ? ਕਿੱਥੇ ਹੋਇਆ ਸੀ ਇਹਨਾਂ ਦਾ ਯੁੱਧ? ਹਾਂਜੀ ਰਾਜੇ, ਨਰਮਦਾ ਨਦੀ ਦੇ ਕਿਨਾਰੇ ਜਿਹੜਾ ਇਹਨਾਂ ਦਾ ਯੁੱਧ ਹੋਇਆ ਸੀਗਾ, ਹਰਸ਼ਵਰਧਨ ਦਾ ਤੇ ਪੁਲਕੇਸ਼ਨ ਦੂਜੇ ਦਾ ਰਾਜੇ, ਜਿਹਦੇ ਵਿੱਚੋਂ ਪੁਲਕੇਸ਼ਨ ਜਿਹੜਾ ਹੈਗਾ ਉਹ ਜਿੱਤ ਜਾਂਦਾ ਤੇ ਹਰਸ਼ਵਰਧਨ ਹਾਰ ਜਾਂਦਾ। ਇਹਦੀ ਜਾਣਕਾਰੀ ਆਪਾਂ ਨੂੰ ਕਾਹਦੇ ਤੋਂ ਮਿਲਦੀ ਆ? ਐਹੋਲ ਅਭਿਲੇਖ ਤੋਂ, ਜੋ ਕਿ ਰਵੀ ਕੀਰਤੀ ਦਾ ਲਿਖਿਆ ਹੋਇਆ। ਐਹੋਲ ਅਭਿਲੇਖ ਤੋਂ, ਰਵੀ ਕੀਰਤੀ ਦਾ ਲਿਖਿਆ ਹੋਇਆ। ਜੋ ਰਵੀ ਕੀਰਤੀ ਕਿਹਦਾ ਦਰਬਾਰੀ ਕਵੀ ਸੀਗਾ? ਪੁਲਕੇਸ਼ਨ ਦੂਜੇ ਦਾ। ਹਰਸ਼ਵਰਧਨ ਦਾ ਸ਼ਾਸਨ ਕਾਲ ਵਿੱਚ ਸਭ ਤੋਂ ਮਹੱਤਵਪੂਰਨ ਸ਼ਹਿਰ ਕਿਹੜਾ ਸੀ? ਮਹੱਤਵਪੂਰਨ ਦੱਸਣਾ ਬਾਈ ਕਿਹੜਾ ਸੀਗਾ? ਪਾਟਲੀਪੁੱਤਰ, ਉਜੈਨ, ਕਨੌਜ ਜਾਂ ਥਾਨੇਸ਼ਵਰ? ਸਭ ਤੋਂ ਮਹੱਤਵਪੂਰਨ ਸ਼ਹਿਰ ਕਿਹੜਾ ਸੀਗਾ?
ਹਰਸ਼ਵਰਧਨ ਦੇ ਸਮੇਂ ਵਿੱਚ ਸਭ ਤੋਂ ਮਹੱਤਵਪੂਰਨ ਸ਼ਹਿਰ ਕਿਹੜਾ ਸੀ ਬਈ? ਨਹੀਂ ਰਾਜੇ, ਥਾਨੇਸ਼ਵਰ ਨਹੀਂ ਸੀ, ਥਾਨੇਸ਼ਵਰ ਤਾਂ ਉਹਨਾਂ ਦੀ ਰਾਜਧਾਨੀ ਸੀ। ਸ਼ਹਿਰ ਸੀਗਾ ਜਿਹੜਾ ਕਨੌਜ ਸੀਗਾ, ਕਿਉਂਕਿ ਇਸੇ ਪਿੱਛੇ ਯੁੱਧ ਹੋਇਆ ਸੀਗਾ ਨਾ। ਜਿਵੇਂ ਪਹਿਲਾਂ ਤੁਹਾਨੂੰ ਮੈਂ ਮੈਪ ਦੇ ਥਰੂ ਵੀ ਪੜ੍ਹਾਇਆ ਸੀਗਾ ਇਸ ਤਰ੍ਹਾਂ ਕਰਕੇ ਵੀ ਇੱਥੇ ਕਨੌਜ ਸੀਗਾ, ਇੱਧਰ ਮਾਲਵਾ ਸੀਗਾ, ਇੱਧਰ ਬੰਗਾਲ ਸੀਗਾ। ਬੰਗਾਲ ਦੇ ਸ਼ਾਸਕ ਸੀਗਾ ਜਿਹੜਾ, ਬੰਗਾਲ ਦੇ ਵਿੱਚ ਗੌੜ ਪ੍ਰਾਂਤ ਦਾ ਸ਼ਾਸਕ ਸੀਗਾ ਸ਼ਸ਼ਾਂਕ, ਉਹਦੀ ਨਿਗਾਹ ਵੀ ਕਨੌਜ ਤੇ ਸੀ ਰਾਜੇ। ਤੇ ਇੱਧਰ ਮਾਲਵਾ ਦੇ ਵਿੱਚ ਦੇਵਗੁਪਤ ਦਾ ਰਾਜ ਸੀ, ਉਹਦੀ ਨਿਗਾਹ ਵੀ ਜਿਹੜੀ ਕਨੌਜ ਤੇ ਸੀਗੀ। ਤਾਂ ਇਹਨਾਂ ਨੇ ਰਲ ਕੇ ਰਾਜੇ ਕਨੌਜ ਦੇ ਵਿੱਚ ਪਹਿਲਾਂ ਮੌਖਰੀ ਰਾਜੇ ਦਾ ਜਿਹੜਾ ਰਾਜ ਸੀਗਾ, ਤਾਂ ਉਹਦੇ ਵਿੱਚੋਂ ਜਿਹੜਾ ਅਨੰਤੀ ਵਰਮਨ, ਉਹਦਾ ਪੁੱਤਰ ਆਉਂਦਾ ਗ੍ਰਹਿ ਵਰਮਨ, ਜਿਹਦੇ ਨਾਲ ਹਰਸ਼ਵਰਧਨ ਦੀ ਭੈਣ ਦਾ ਵਿਆਹ ਹੋਇਆ ਹੋਇਆ ਹੁੰਦਾ, ਉਹਨੂੰ ਇਹ ਦੋਨੋਂ ਰਲ ਕੇ ਮਾਰ ਦਿੰਦੇ ਆ। ਫਿਰ ਆਪਣੀ ਜਿਹੜਾ ਹੈਗਾ ਇਹਦਾ ਮੌਤ ਦਾ ਬਦਲਾ ਲੈਣ ਵਾਸਤੇ ਜਿਹੜਾ ਰਾਜਵਰਮਨ ਆਉਂਦਾ ਹੈਗਾ, ਉਹ ਇਹਨਾਂ ਦੇ ਨਾਲ ਯੁੱਧ ਕਰਦਾ, ਜਿਹਦੇ ਵਿੱਚ ਸ਼ਸ਼ਾਂਕ ਉਹਨੂੰ ਧੋਖੇ ਦੇ ਨਾਲ ਮਾਰ ਦਿੰਦਾ। ਫਿਰ ਹਰਸ਼ਵਰਧਨ ਕਨੌਜ ਦੇ ਪਿੱਛੇ ਯੁੱਧ ਕਰਦਾ ਰਾਜੇ, ਆਪਣੇ ਭਰਾ ਦੀ ਮੌਤ ਦਾ ਬਦਲਾ ਲੈਣ ਵਾਸਤੇ ਤੇ ਆਪਣੇ ਭਣੋਈਏ ਦੀ ਮੌਤ ਦਾ ਬਦਲਾ ਲੈਣ ਵਾਸਤੇ। ਤਾਂ ਫਿਰ ਉਹ ਇਹਨਾਂ ਦੋਨਾਂ ਨੂੰ ਹਰਾ ਦਿੰਦਾ ਤੇ ਕਨੌਜ ਤੇ ਕਬਜ਼ਾ ਕਰਕੇ ਕਨੌਜ ਨੂੰ ਜਿਹੜਾ ਨਵੀਂ ਰਾਜਧਾਨੀ ਬਣਾਉਂਦਾ, ਘੋਸ਼ਿਤ ਕਰਦਾ, ਆਪਣੇ ਰਾਜ ਵਿੱਚ ਮਿਲਾ ਕੇ ਨਵੀਂ ਰਾਜਧਾਨੀ ਘੋਸ਼ਿਤ ਕਰਦਾ। ਤਾਂ ਸਭ ਤੋਂ ਜਿਹੜਾ ਮਹੱਤਵਪੂਰਨ ਸ਼ਹਿਰ ਆ ਉਹ ਕਿਹੜਾ ਹੈਗਾ? ਕਨੌਜ ਆ। ਹਰਸ਼ਵਰਧਨ ਦੀ ਜੀਵਨੀ ਕਿਸ ਨੇ ਲਿਖੀ? ਫਿਰਦੌਸੀ ਨੇ ਰਾਜੇ, ਬਾਣ ਭੱਟ ਨੇ, ਵਰਾਹ ਮਿਹਿਰ ਨੇ ਜਾਂ ਕੋਈ ਨਹੀਂ? ਕਿਹਨੇ ਲਿਖੀ ਸੀਗੀ ਜੀਵਨੀ ਬਈ? ਹਰਸ਼ਵਰਧਨ ਦੇ ਦਰਬਾਰ ਵਿੱਚ ਇੱਕ ਹੀ ਫੇਮਸ ਕਵੀ ਹੋਇਆ ਬਈ। ਹਾਂਜੀ, ਬਾਣ ਭੱਟ। ਇਹਨੇ ਦੋ ਰਚਨਾਵਾਂ ਲਿਖੀਆਂ ਸੀਗੀਆਂ, ਹਰਸ਼ਚਰਿਤ ਤੇ ਕਦੰਬਰੀ। ਜਿਹੜੀ ਹਰਸ਼ਚਰਿਤ ਆ ਉਹ ਹਰਸ਼ਵਰਧਨ ਦੀ ਜੀਵਨੀ, ਹਰਸ਼ਵਰਧਨ ਦੇ ਜੀਵਨ ਨਾਲ ਸੰਬੰਧਿਤ ਆ। ਹਰਸ਼ਵਰਧਨ ਨੇ ਧਾਰਮਿਕ ਸਭਾ ਕਿੱਥੇ ਆਯੋਜਿਤ ਕੀਤੀ? ਹਰਸ਼ਵਰਧਨ ਨੇ ਜਿਹੜੀ ਧਾਰਮਿਕ ਸਭਾ ਕੀਤੀ ਸੀ ਰਾਜੇ, ਧਾਰਮਿਕ ਸੰਮੇਲਨ ਕਰਾਉਂਦਾ ਸੀਗਾ, ਉਹ ਕਿੱਥੇ ਆਯੋਜਿਤ ਕੀਤਾ ਸੀ? ਮਥੁਰਾ ਦੇ ਵਿੱਚ, ਪ੍ਰਯਾਗ ਦੇ ਵਿੱਚ, ਵਾਰਾਣਸੀ ਦੇ ਵਿੱਚ, ਪਿਸ਼ਾਵਰ ਦੇ ਵਿੱਚ। ਹਾਂਜੀ ਰਾਜੇ, ਪ੍ਰਯਾਗ ਦੇ ਵਿੱਚ ਕੀਤੀ ਸੀ। ਇਹਨੂੰ ਮਹਾਭੋਗ ਪਰਿਸ਼ਦ ਵੀ ਕਹਿੰਦੇ ਆ। ਮਹਾਭੋਗ ਪਰਿਸ਼ਦ ਹਰ 5 ਸਾਲ ਬਾਅਦ ਕਰਾਈ ਜਾਂਦੀ ਹੈ ਤੇ 3 ਮਹੀਨਿਆਂ ਤੱਕ ਚੱਲਦੀ ਆ। ਤੇ ਇਹਦੇ ਵਿੱਚ ਜਿਹੜਾ ਬੋਧੀ ਭਿਕਸ਼ੂਆਂ ਨੂੰ ਤੇ ਬ੍ਰਾਹਮਣਾਂ ਨੂੰ ਦਾਨ ਦਿੱਤਾ ਜਾਂਦਾ ਰਾਜੇ। 645 ਈਸਵੀ ਦੇ ਵਿੱਚ ਜਿਹੜਾ ਇਹਨੇ ਕਨੌਜ ਤੇ ਪ੍ਰਯਾਗ ਦੇ ਵਿੱਚ ਕਰਵਾਇਆ ਸੀਗਾ। ਪਹਿਲਾਂ ਤਾਂ ਧਾਰਮਿਕ ਸੰਮੇਲਨ ਕਰਵਾਇਆ ਸੀ ਜਿਹੜਾ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਪ੍ਰਯਾਗ ਦੇ ਵਿੱਚ ਹਰ 5 ਸਾਲ ਬਾਅਦ ਜਿਹੜੀ ਇਹ ਮਹਾਭੋਗ ਪਰਿਸ਼ਦ ਜਿਹੜੀ ਉਹ ਕਰਵਾਈ ਜਾਂਦੀ ਆ। ਧਾਰਮਿਕ ਸੰਮੇਲਨ ਦੋ ਥਾਂ ਤੇ ਕਰਾਇਆ ਸੀ 645 ਈਸਵੀ ਦੇ ਵਿੱਚ, ਕਨੌਜ ਤੇ ਪ੍ਰਯਾਗ ਦੇ ਵਿੱਚ। ਤੇ ਜਿਹਦੇ ਵਿੱਚੋਂ ਜਿਹੜੀ ਇਹ ਮਹਾਭੋਗ ਪਰਿਸ਼ਦ ਆ ਉਹ ਪ੍ਰਯਾਗ ਦੇ ਵਿੱਚ ਹਰੇਕ 5 ਸਾਲ ਬਾਅਦ ਕਰਾਈ ਜਾਂਦੀ ਸੀ ਤੇ 3 ਮਹੀਨੇ ਤੱਕ ਚੱਲਦੀ ਸੀ। ਜੇ ਪੁੱਛ ਲੈਣ ਦਾਨ ਕਿਹਨੂੰ ਦਿੱਤਾ ਜਾਂਦਾ ਸੀ, ਤਾਂ ਬੋਧੀ ਭਿਕਸ਼ੂਆਂ ਨੂੰ ਤੇ ਬ੍ਰਾਹਮਣਾਂ ਨੂੰ ਦਾਨ ਦਿੱਤਾ ਜਾਂਦਾ ਸੀਗਾ। ਵਰਧਨ ਵੰਸ਼ ਦੀ ਰਾਜਧਾਨੀ ਥਾਨੇਸ਼ਵਰ ਕਿੱਥੇ ਸਥਿਤ ਆ? ਥਾਨੇਸ਼ਵਰ ਦੱਸਣਾ ਬਈ ਕਿੱਥੇ ਸਥਿਤ ਆ? ਉੱਤਰ ਪ੍ਰਦੇਸ਼ ਦੇ ਵਿੱਚ ਆ, ਮੱਧ ਪ੍ਰਦੇਸ਼ ਦੇ ਵਿੱਚ ਆ, ਹਰਿਆਣਾ ਦੇ ਵਿੱਚ ਆ, ਬਿਹਾਰ ਦੇ ਵਿੱਚ ਆ। ਥਾਨੇਸ਼ਵਰ ਹੈ ਜਿਹੜਾ ਇਹ ਕਿੱਥੇ ਆ ਬਈ, ਕਿੱਥੇ ਪੈ ਜਾਂਦਾ ਇਹ?
ਬੀ ਤਾਂ ਆਪਸ਼ਨ ਹੀ ਹੈ ਨਹੀਂ ਬਈ, ਥੋੜਾ ਜਿਹਾ ਹੌਲੀ ਕਰ ਦਿਆ ਕਰੋ। ਹਾਂਜੀ ਰਾਜੇ, ਹਰਿਆਣਾ ਦੇ ਵਿੱਚ। ਥਾਨੇਸ਼ਵਰ ਹੈ ਜਿਹੜਾ ਉਹ ਹਰਿਆਣਾ ਦੇ ਵਿੱਚ ਸਥਿਤ ਆ। ਕਨੌਜ ਕਿਸ ਪ੍ਰਦੇਸ਼ ਵਿੱਚ ਸਥਿਤ ਹੈ ਰਾਜੇ? ਕਨੌਜ ਦੱਸਣਾ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਹਰਿਆਣਾ, ਪੰਜਾਬ। ਥਾਨੇਸ਼ਵਰ ਤਾਂ ਹਰਿਆਣਾ ਦੇ ਵਿੱਚ ਸੀ, ਤੇ ਜਿਹੜੀ ਉਹਨੇ ਕਨੌਜ ਰਾਜਧਾਨੀ ਬਣਾਈ ਹੈ ਉਹ ਕਿੱਥੇ ਸੀਗੀ? ਹਾਂਜੀ ਰਾਜੇ, ਉੱਤਰ ਪ੍ਰਦੇਸ਼ ਦੇ ਵਿੱਚ ਸੀਗੀ ਜਿਹੜੀ ਕਨੌਜ ਦਾ ਜਿਹੜਾ ਪ੍ਰਦੇਸ਼ ਪੈਂਦਾ ਸੀ। ਹਿਊਨ ਸਾਂਗ ਦੀ ਭਾਰਤੀ ਯਾਤਰਾ ਸਮੇਂ ਸੂਤੀ ਕੱਪੜੇ ਦੇ ਉਤਪਾਦਨ ਲਈ ਸਭ ਤੋਂ ਪ੍ਰਸਿੱਧ ਨਗਰ ਕਿਹੜਾ ਸੀ? ਸੂਤੀ ਕੱਪੜੇ ਵਾਸਤੇ ਸਭ ਤੋਂ ਵੱਧ ਪ੍ਰਸਿੱਧ ਨਗਰ ਹੈ ਜਿਹੜਾ ਉਹ ਕਿਹੜਾ ਸੀ ਰਾਜੇ? ਕਿੱਥੇ ਮਿਲਦਾ ਸੀ ਸੂਤੀ ਕੱਪੜਾ? ਵਾਰਾਣਸੀ, ਮਥੁਰਾ, ਪਾਟਲੀਪੁੱਤਰ, ਕਨੌਜ। ਕਿੱਥੇ ਮਿਲਦਾ ਸੀਗਾ? ਹਾਂਜੀ ਰਾਜੇ, ਮਥੁਰਾ ਦੇ ਵਿੱਚ। ਕਵੀ ਬਾਣਭੱਟ ਨਿਵਾਸੀ ਸੀ। ਬਾਣਭੱਟ ਜੋ ਹਰਸ਼ਚਰਿਤ ਦਾ ਦਰਬਾਰੀ ਕਵੀ ਸੀਗਾ ਰਾਜੇ, ਜਿਹਨੇ ਹਰਸ਼ਵਰਧਨ ਦੇ ਦਰਬਾਰੀ ਕਵੀ ਸੀ, ਜਿਹਨੇ ਹਰਸ਼ਚਰਿਤ ਤੇ ਕਦੰਬਰੀ ਜਿਹੜੀ ਹੈਗੀ ਉਹਨਾਂ ਦੀ ਰਚਨਾ ਕੀਤੀ ਸੀਗੀ, ਉਹ ਕਿੱਥੋਂ ਦਾ ਰਹਿਣ ਵਾਲਾ ਸੀ, ਕਿੱਥੋਂ ਦਾ ਨਿਵਾਸੀ ਸੀਗਾ? ਪਾਟਲੀਪੁੱਤਰ ਦਾ, ਥਾਨੇਸ਼ਵਰ ਦਾ, ਭੋਜਪੁਰ ਦਾ, ਕੋਈ ਨਹੀਂ। ਕਿੱਥੋਂ ਦਾ ਸੀ ਬਈ? ਹਾਂਜੀ ਰਾਜੇ, ਥਾਨੇਸ਼ਵਰ, ਕਿਉਂਕਿ ਜਿਹੜਾ ਥਾਨੇਸ਼ਵਰ ਹੀ ਉਹਨਾਂ ਦੀ ਰਾਜਧਾਨੀ ਸੀ, ਹਰਸ਼ਵਰਧਨ ਦੇ ਨਾਲ ਸੰਬੰਧਿਤ ਥਾਨੇਸ਼ਵਰ ਆਉਂਦਾ, ਤਾਂ ਥਾਨੇਸ਼ਵਰ ਦਾ ਨਿਵਾਸੀ ਇੱਥੋਂ ਆਪਾਂ ਇਸ ਤਰੀਕੇ ਨਾਲ ਵੀ ਯਾਦ ਰੱਖ ਸਕਦੇ ਹਾਂ। ਨਾਗਾਨੰਦ ਦਾ ਰਚਨਾਕਾਰ ਕੌਣ ਸੀ? ਬਾਣਭੱਟ, ਹਰਸ਼ਵਰਧਨ, ਭਾਵਭੂਤੀ ਜਾਂ ਵਾਸੂਦੇਵ? ਨਾਗਾਨੰਦ ਜਿਹੜਾ ਕਿ ਸੰਸਕ੍ਰਿਤ ਦਾ ਪ੍ਰਸਿੱਧ ਨਾਟਕ ਆ, ਉਹਦਾ ਲੇਖਕ ਕੌਣ ਸੀ, ਕਿਹਨੇ ਰਚਿਆ ਸੀ ਰਾਜੇ ਉਹ? ਬਾਣਭੱਟ ਨੇ, ਹਰਸ਼ਵਰਧਨ ਨੇ, ਭਾਵਭੂਤੀ ਨੇ ਜਾਂ ਵਾਸੂਦੇਵ ਨੇ? ਨਹੀਂ ਬਈ, ਬਾਣਭੱਟ ਦੀਆਂ ਦੋ ਰਚਨਾਵਾਂ ਮਿਲਦੀਆਂ, ਹਰਸ਼ਚਰਿਤ ਤੇ ਕਦੰਬਰੀ। ਇਹ ਰਚਨਾ ਹਰਸ਼ਵਰਧਨ ਦੀ ਆ। ਹਰਸ਼ਵਰਧਨ ਆਪ ਰਾਜੇ ਇੱਕ ਉੱਚ ਕੋਟੀ ਦਾ ਵਿਦਵਾਨ ਸੀ, ਇਸੇ ਕਰਕੇ ਉਹਨੂੰ ਸਾਹਿਤ ਦਾ ਸਮਰਾਟ ਵੀ ਕਿਹਾ ਜਾਂਦਾ। ਇਹ ਸਟੇਟਮੈਂਟ ਵੀ ਆ ਜਾਂਦੀ ਆ ਕਿ ਸਾਹਿਤ ਦਾ ਸਮਰਾਟ ਆ ਜਿਹੜਾ ਉਹ ਕਿਸ ਰਾਜੇ ਨੂੰ ਕਿਹਾ ਜਾਂਦਾ ਜਾਂ ਕਿਸ ਸ਼ਾਸਕ ਨੂੰ ਕਿਹਾ ਜਾਂਦਾ, ਤਾਂ ਹਰਸ਼ਵਰਧਨ ਨੂੰ ਕਿਹਾ ਜਾਂਦਾ ਸਾਹਿਤ ਦਾ ਸਮਰਾਟ, ਠੀਕ ਹੈ ਨਾ? ਤੇ ਇਹਦੀ ਰਚਨਾ ਸੀ ਰਾਜੇ ਨਾਗਾਨੰਦ, ਰਤਨਾਵਲੀ, ਪ੍ਰਿਆਦਰਸ਼ਿਕਾ, ਇਹਦੇ ਪ੍ਰਸਿੱਧ ਨਾਟਕ ਸੀ ਜੋ ਸੰਸਕ੍ਰਿਤ ਦੇ ਵਿੱਚ ਰਚੇ ਗਏ ਸੀਗੇ ਦੇ ਹਰਸ਼ਵਰਧਨ ਦੀ। ਗੁੱਜਰਾਂ ਨੂੰ ਕਿਸ ਸ਼ਾਸਕ ਨੇ ਪਰਾਜਿਤ ਕੀਤਾ? ਪ੍ਰਭਾਕਰ ਵਰਧਨ, ਰਾਜਵਰਧਨ, ਹਰਸ਼ਵਰਧਨ ਜਾਂ ਸ਼ਸ਼ਾਂਕ ਵਰਧਨ? ਸ਼ਸ਼ਾਂਕ। ਕਿਹਨੇ ਕੀਤਾ ਸੀ ਰਾਜੇ ਗੁੱਜਰਾਂ ਨੂੰ ਪਰਾਜਿਤ ਕਿਹਨੇ ਕੀਤਾ ਸੀਗਾ? ਹਰਸ਼ਵਰਧਨ ਨੇ। ਹਿਊਨ ਸਾਂਗ ਦੀ ਪੁਸਤਕ ਦੱਸਣੀ ਹੈ ਰਾਜੇ ਕਿਹੜੀ ਹੈ ਇਹਨਾਂ ਦੇ ਵਿੱਚੋਂ? ਸੀਯੂ ਕੀ, ਮੁਦਰਾ ਰਾਖਸ਼, ਇੰਡੀਕਾ, ਦੇਵੀ ਚੰਦਰਗੁਪਤ। ਤਾਂ ਕਿਹੜੀ ਸੀ ਰਾਜੇ ਇਹਨਾਂ ਦੇ ਵਿੱਚੋਂ ਹਿਊਨ ਸਾਂਗ ਦੀ ਪੁਸਤਕ?
ਹਾਂਜੀ ਰਾਜੇ, CU ਕੀ। ਇਹ ਹਿਊਨ ਸਾਂਗ ਜੋ ਚੀਨੀ ਯਾਤਰੀ ਸੀ, ਇਹ ਰਾਜੇ ਤਿੰਨ ਜਣਿਆਂ ਦੇ ਦਰਬਾਰ ਦੇ ਵਿੱਚ ਆਇਆ ਸੀ। ਮੈਂ ਤੁਹਾਨੂੰ ਕੱਲ੍ਹ ਸਮਝਾਇਆ ਸੀ ਇਹ। ਤੁਸੀਂ ਮੈਨੂੰ ਬਾਅਦ ਚ ਚੈਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਣਾ ਕਿ ਕਿਹਦੇ ਕਿਹਦੇ ਦਰਬਾਰ ਦੇ ਵਿੱਚ ਆਇਆ ਸੀ ਇਹ। ਤੇ ਇੰਡੀਕਾ ਜਿਹੜੀ ਉਹ ਮੈਗਸਥਨੀਜ਼ ਦੀ ਬੁੱਕ ਆ, ਮੁਦਰਾ ਰਾਖਸ਼ ਤੇ ਦੇਵੀ ਚੰਦਰਮ ਗੁਪਤਾ ਜਿਹੜੀ ਇਹ ਵਿਸ਼ਾਖਾ ਦੱਤ ਦੀਆਂ ਰਚਨਾਵਾਂ, ਵਿਸ਼ਾਖਾ ਦੱਤ ਦੀਆਂ। ਓਕੇ, ਫਿਰ ਕੁੰਭ ਮੇਲੇ ਨੂੰ ਸ਼ੁਰੂ ਕਰਨ ਦਾ ਸਿਹਰਾ ਕਿਸ ਦੇ ਸਿਰ ਜਾਂਦਾ? ਅਸ਼ੋਕ, ਚੰਦਰਗੁਪਤ ਦੂਜਾ, ਹਰਸ਼ਵਰਧਨ ਜਾਂ ਕੋਈ ਨਹੀਂ? ਕਿਹਦੇ ਸਿਰ ਜਾਂਦਾ ਬਈ ਕੁੰਭ ਦੇ ਮੇਲੇ ਨੂੰ ਸ਼ੁਰੂ ਕਰਨ ਦਾ ਸਿਹਰਾ? ਅਸ਼ੋਕ, ਚੰਦਰਗੁਪਤ ਦੂਜਾ, ਹਰਸ਼ਵਰਧਨ ਜਾਂ ਕੋਈ ਨਹੀਂ? ਹਾਂਜੀ ਰਾਜੇ, ਹਰਸ਼ਵਰਧਨ। ਜਿਹੜੀ ਇਹਨੇ ਧਾਰਮਿਕ ਸੰਮੇਲਨ ਕਰਵਾਇਆ ਸੀ ਨਾ ਪ੍ਰਯਾਗ ਤੇ ਕਨੌਜ ਦੇ ਵਿੱਚ, ਜਿਹੜਾ ਧਾਰਮਿਕ ਸੰਮੇਲਨ ਕਰਵਾਇਆ ਸੀ, ਮਹਾਪਰਿਸ਼ਦ ਕਰਾਈ ਜਾਂਦੀ ਸੀ, ਉਸੇ ਤੋਂ ਹੀ ਜਿਹੜਾ ਹੈਗਾ ਕੁੰਭ ਮੇਲੇ ਦਾ ਆਰੰਭ ਮੰਨਿਆ ਜਾਂਦਾ। ਸ਼ਸ਼ਾਂਕ ਨੇ ਕਿਸ ਬੋਧੀ ਦਰਖਤ ਨੂੰ ਕਟਵਾਇਆ ਸੀ? ਬੋਧ ਬ੍ਰਿਕਸ਼ ਨੂੰ, ਬੋਹੜ ਨੂੰ, ਦੋਵੇਂ ਸਹੀ ਹੈ ਜਾਂ ਦੋਵੇਂ ਗਲਤ ਆ? ਕਿਹਨੂੰ ਕਟਾਇਆ ਸੀ ਰਾਜੇ? ਹਾਂਜੀ ਰਾਜੇ, ਬੋਧ ਬ੍ਰਿਕਸ਼ ਨੂੰ ਕਟਾਇਆ ਸੀਗਾ, ਜਿਹੜਾ ਕਿ ਬੁੱਧ ਧਰਮ ਦੇ ਨਾਲ ਸੰਬੰਧਿਤ ਹੈ, ਜਿੱਥੇ ਮਹਾਤਮਾ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ ਤਾਂ ਉਹਨੂੰ ਕਟਾਇਆ ਸੀ, ਕਿਉਂਕਿ ਇਹ ਆਪ ਹੀ ਸ਼ੈਵ ਉਪਾਸਕ ਸੀਗਾ ਨਾ, ਇਸੇ ਕਰਕੇ ਇਹਨੇ ਸ਼ੈਵ ਮਤ ਨਾਲ ਜਿਹੜਾ ਮੰਨਦਾ ਸੀਗਾ ਇਹ, ਇਹਨੇ ਬੋਧੀ ਦਰਖਤ ਜਿਹੜਾ ਉਹਨੂੰ ਕਟਵਾ ਦਿੱਤਾ ਸੀ। ਹਰਸ਼ਵਰਧਨ ਦੇ ਰਾਜਗੱਦੀ ਤੇ ਕਦੋਂ ਬੈਠਾ? ਨੈਕਸਟ ਕੁਐਸਚਨ ਬਾਈ, ਹਰਸ਼ਵਰਧਨ ਹੈ ਜਿਹੜਾ ਉਹ ਰਾਜਗੱਦੀ ਤੇ ਕਦੋਂ ਬੈਠਾ? 606 ਈਸਵੀ ਦੇ ਵਿੱਚ ਤੇ ਉਹਦੀ ਉਮਰ 16 ਸਾਲ ਸੀ। 608 ਈਸਵੀ ਦੇ ਵਿੱਚ ਉਮਰ 18 ਸਾਲ ਸੀ। 706 ਈਸਵੀ ਦੇ ਵਿੱਚ ਉਮਰ 15 ਸਾਲ ਸੀ। 702 ਈਸਵੀ ਦੇ ਵਿੱਚ ਉਮਰ 21 ਸਾਲ ਸੀ। ਤਾਂ ਕਿੰਨੇ ਸਾਲ ਦੀ ਉਮਰ ਦੇ ਵਿੱਚ ਕਦੋਂ ਉਹ ਰਾਜਗੱਦੀ ਤੇ ਬੈਠਾ ਸੀਗਾ? ਹਾਂਜੀ ਰਾਜੇ, 606 ਈਸਵੀ ਦੇ ਵਿੱਚ 16 ਸਾਲ ਦੀ ਉਮਰ ਦੇ ਵਿੱਚ, ਜਦੋਂ ਰਾਜਵਰਮਨ ਹੈ ਜਿਹੜਾ ਉਹਦਾ ਵੱਡਾ ਭਰਾ ਹੈਗਾ ਉਹਦੀ ਮੌਤ ਹੋ ਗਈ ਸੀਗੀ, ਤਾਂ ਉਸ ਤੋਂ ਬਾਅਦ ਜਿਹੜਾ ਇਹ 606 ਈਸਵੀ ਦੇ ਵਿੱਚ ਥਾਨੇਸ਼ਵਰ ਦੇ ਵਿੱਚ ਰਾਜਗੱਦੀ ਤੇ ਬੈਠਾ ਸੀਗਾ। ਤੇ ਫਿਰ ਇਹਨੇ ਆਪਣੇ ਭਰਾ ਦੀ ਮੌਤ ਦਾ ਤੇ ਆਪਣੇ ਭਣਵੀਏ ਦੀ ਮੌਤ ਦਾ ਜਿਹੜਾ ਬਦਲਾ ਲਿਆ ਸੀ ਤੇ ਆਪਣੀ ਭੈਣ ਨੂੰ ਉਸ ਸਮੇਂ ਜੰਗਲਾਂ ਦੇ ਵਿੱਚੋਂ ਲੱਭ ਕੇ ਲਿਆਂਦਾ ਸੀ ਰਾਜਸ਼੍ਰੀ ਨੂੰ, ਜਦੋਂ ਉਹ ਸਤੀ ਹੋਣ ਵਾਲੀ ਸੀ। ਹਰਸ਼ਵਰਧਨ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਹਰਸ਼ਵਰਧਨ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਅਦਿੱਤਿਆ, ਸ਼ਿਲਾਦਿੱਤਿਆ, ਵਿਕਰਮਾਦਿੱਤਿਆ, ਪ੍ਰਿਆਦਰਸ਼ੀ। ਹਾਂਜੀ ਰਾਜੇ, ਸ਼ਿਲਾਦਿੱਤਿਆ ਦੇ ਨਾਮ ਨਾਲ ਜਾਣਿਆ ਜਾਂਦਾ ਹੈਗਾ ਹਰਸ਼ਵਰਧਨ ਨੂੰ। ਇਹ ਉਪਾਧੀ ਇਹਨੂੰ ਕਿਹਨੇ ਦਿੱਤੀ ਸੀ? ਹਿਊਨ ਸਾਂਗ ਨੇ ਦਿੱਤੀ ਸੀ ਰਾਜੇ। ਜੇ ਪੁੱਛ ਲੈਣ ਸ਼ਿਲਾਦਿੱਤਿਆ ਕਿਹਨੇ ਕਿਹਾ ਸੀਗਾ, ਤਾਂ ਚੀਨੀ ਯਾਤਰੀ ਹਿਊਨ ਸਾਂਗ ਨੇ ਕਿਹਾ ਸੀ। ਇਸ ਤੋਂ ਇਲਾਵਾ ਇਹਨੂੰ ਦੂਜਾ ਅਸ਼ੋਕ ਵੀ ਕਿਹਾ ਜਾਂਦਾ, ਦੂਜਾ ਅਸ਼ੋਕ ਵੀ ਕਿਹਾ ਜਾਂਦਾ। ਹਰਸ਼ਵਰਧਨ ਨੇ ਕਿਸ ਖੇਤਰ ਨੂੰ ਆਪਣੀ ਰਾਜਧਾਨੀ ਬਣਾਇਆ? ਥਾਨੇਸ਼ਵਰ, ਕਨੌਜ, ਪਾਟਲੀਪੁੱਤਰ, ਮਥੁਰਾ। ਕਿਹੜੇ ਖੇਤਰ ਨੂੰ ਆਪਣੀ ਰਾਜਧਾਨੀ ਬਣਾਇਆ ਸੀਗਾ ਹਰਸ਼ਵਰਧਨ ਨੇ?
ਹਾਂਜੀ ਰਾਜੇ, ਕਨੌਜ। ਪਹਿਲਾਂ ਇਹਨਾਂ ਦੀ ਰਾਜਧਾਨੀ ਥਾਨੇਸ਼ਵਰ ਹੁੰਦੀ ਸੀ। ਜਦੋਂ ਹਰਸ਼ਵਰਧਨ ਨੇ ਕਨੌਜ ਤੇ ਜਿੱਤ ਹਾਸਲ ਕੀਤੀ ਸੀ ਤਾਂ ਉੱਥੋਂ ਦਾ ਕੋਈ ਵੀ ਜਿਹਨੇ ਉਹਦੀ ਭੈਣ ਨੇ ਕਿਹਾ ਸੀਗਾ ਵੀ ਸਾਡਾ ਕੋਈ ਵਾਰਸ ਨਹੀਂ। ਜਿਹੜਾ ਉੱਥੋਂ ਦਾ ਰਾਜਾ ਸੀ ਗ੍ਰਹਿਵਰਮਨ, ਉਹਦੀ ਮੌਤ ਹੋ ਚੁੱਕੀ ਸੀ, ਜਿਹਦੇ ਨਾਲ ਉਹਦੀ ਭੈਣ ਵਿਆਹੀ ਸੀਗੀ, ਤੇ ਰਾਜਸ਼੍ਰੀ ਦੇ ਕਹਿਣ ਤੇ ਉਹਨੇ ਕਨੌਜ ਨੂੰ ਆਪਣੇ ਰਾਜ ਦੇ ਵਿੱਚ ਮਿਲਾ ਕੇ ਤੇ ਜਿਹੜਾ ਕਨੌਜ ਆ ਉਹਨੂੰ ਰਾਜਧਾਨੀ ਘੋਸ਼ਿਤ ਕਰਤਾ ਸੀ। ਪਹਿਲੀ ਰਾਜਧਾਨੀ ਇਹਨਾਂ ਦੀ ਥਾਨੇਸ਼ਵਰ ਸੀ, ਦੂਜੀ ਕਨੌਜ। ਵਰਧਨ ਕਾਲ ਵਿੱਚ ਸਿੱਖਿਆ ਦਾ ਪ੍ਰਸਿੱਧ ਧਾਰਮਿਕ ਕੇਂਦਰ ਕਿਹੜਾ ਸੀ ਰਾਜੇ? ਨਲੰਦਾ ਯੂਨੀਵਰਸਿਟੀ ਸੀ, ਤਕਸ਼ਿਲਾ ਯੂਨੀਵਰਸਿਟੀ ਸੀ, ਕੋਈ ਨਹੀਂ ਇਹਨਾਂ ਚੋਂ ਸਹੀ ਜਾਂ ਦੋਵੇਂ ਸਹੀ ਆ? ਹਾਂਜੀ ਰਾਜੇ, ਨਾਲੰਦਾ ਯੂਨੀਵਰਸਿਟੀ ਸੀ ਹਰਸ਼ ਵਰਧਨ ਕਾਲ ਦੇ ਵਿੱਚ ਸਿੱਖਿਆ ਦਾ ਪ੍ਰਸਿੱਧ ਕੇਂਦਰ। ਇੱਥੇ ਹੀ ਜਿਹੜਾ ਚੀਨੀ ਯਾਤਰੀ ਹੁਣ ਸੰਗ ਆਇਆ ਸੀ, ਉਹਨੇ ਸੰਸਕ੍ਰਿਤ ਸਿੱਖੀ ਸੀਗੀ ਤੇ ਫਿਰ ਬੁੱਧ ਧਰਮ ਦੇ ਨਾਲ ਸੰਬੰਧਿਤ ਜਿਹੜਾ ਗ੍ਰੰਥਾਂ ਦਾ ਅਧਿਐਨ ਵੀ ਕੀਤਾ ਸੀ। ਇਹ ਯੂਨੀਵਰਸਿਟੀ ਰਾਜੇ ਬੁੱਧ ਧਰਮ ਦੀ ਜਿਹੜੀ ਕਿਹੜੀ ਸ਼ਾਖਾ ਦੇ ਨਾਲ ਸੰਬੰਧਿਤ ਆ? ਮਹਾਯਾਨ ਸ਼ਾਖਾ ਦੇ ਨਾਲ ਸੰਬੰਧਿਤ ਆ। ਬਾਣ ਭੱਟ ਦੇ ਗੁਰੂ ਕੌਣ ਸੀ? ਆਰਿਆ ਭੱਟ, ਕਾਲੀਦਾਸ, ਪੁਰਚੂ ਜਾਂ ਹਰੀਸੇਨ? ਜਿਹੜਾ ਬਾਣ ਭੱਟ ਹਰਸ਼ਵਰਧਨ ਦਾ ਦਰਬਾਰੀ ਕਵੀ ਸੀ, ਜਿਹਨੇ ਹਰਸ਼ਚਰਿਤ ਤੇ ਕਦੰਬਰੀ ਨਾਟਕਾਂ ਦੀ ਜਿਹੜੀ ਰਚਨਾ ਕੀਤੀ ਹੈਗੀ, ਉਹਦਾ ਗੁਰੂ ਕੌਣ ਸੀ ਰਾਜੇ? ਆਰੀਆ ਭੱਟ ਸੀ, ਕਾਲੀਦਾਸ ਸੀ, ਪੁਰਚੂ ਸੀ ਜਾਂ ਹਰੀਸੇਨ ਸੀ? ਤਾਂ ਉਹਦਾ ਗੁਰੂ ਕੌਣ ਸੀ ਬਈ? ਕਿਹਦੇ ਤੋਂ ਸਿੱਖਿਆ ਲਈ ਸੀਗੀ ਉਹਨੇ? ਹਾਂਜੀ ਰਾਜੇ, ਪੁਰਚੂ। ਬਾਣ ਭੱਟ ਦਾ ਗੁਰੂ ਕੌਣ ਸੀ? ਪੁਰਚੂ। ਭਾਰਤ ਦਾ ਅੰਤਿਮ ਹਿੰਦੂ ਸਮਰਾਟ ਕਿਸ ਨੂੰ ਕਿਹਾ ਜਾਂਦਾ ਹੈ? ਹਰਸ਼ਵਰਧਨ, ਪੁਸ਼ਯਭੂਤੀ, ਸ਼ਸ਼ਾਂਕ ਜਾਂ ਪ੍ਰਭਾਕਰ ਵਰਧਨ? ਹਾਂਜੀ ਰਾਜੇ, ਹਰਸ਼ਵਰਧਨ। ਹਰਸ਼ਵਰਧਨ ਕਿਸ ਦਾ ਪੁੱਤਰ ਸੀ? ਪ੍ਰਭਾਕਰ ਵਰਧਨ ਦਾ, ਰਾਜਵਰਧਨ ਦਾ, ਗ੍ਰਹਿਵਰਧਨ ਦਾ ਜਾਂ ਇਹਨਾਂ ਚੋਂ ਕੋਈ ਸਹੀ ਨਹੀਂ? ਕਿਹਦਾ ਪੁੱਤਰ ਸੀ ਬਾਈ? ਲਾਸਟ ਕੁਐਸਚਨ ਆਪਣਾ, ਹਰਸ਼ਵਰਧਨ ਕਿਸ ਦਾ ਪੁੱਤਰ ਸੀ? ਪ੍ਰਭਾਕਰ ਵਰਧਨ, ਰਾਜਵਰਧਨ, ਗ੍ਰਹਿਵਰਧਨ ਜਾਂ ਕੋਈ ਨਹੀਂ? ਹਾਂਜੀ ਰਾਜੇ, ਪ੍ਰਭਾਕਰ ਵਰਧਨ ਦਾ ਪੁੱਤਰ ਸੀ। ਰਾਜਵਰਧਨ ਹੈ ਜਿਹੜਾ ਉਹ ਹਰਸ਼ਵਰਧਨ ਦਾ ਭਰਾ ਸੀਗਾ ਤੇ ਗ੍ਰਹਿਵਰਧਨ ਹੈ ਜਿਹੜਾ ਇਹ ਭਣਵਈਆ ਸੀਗਾ, ਭੈਣ ਦਾ ਘਰ ਵਾਲਾ। ਠੀਕ ਆ, ਤਾਂ ਇਹ ਸੀ ਰਾਜੇ ਆਪਣੇ ਵਰਧਨ ਕਾਲ ਨਾਲ ਸੰਬੰਧਿਤ ਸਾਰੇ MCQ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਲੱਗਿਆ ਹੋਊਗਾ ਟੌਪਿਕ। ਜਿਨ੍ਹਾਂ ਨੇ ਰਾਜੇ ਪਹਿਲੀ ਵਾਰ ਕਲਾਸ ਵਾਚ ਕੀਤੀ ਹੈ, ਉਹ ਥਿਊਰੀ ਵਾਲੀ ਕਲਾਸ ਜ਼ਰੂਰ ਵਾਚ ਕਰਿਓ, ਫਿਰ ਉਸ ਤੋਂ ਬਾਅਦ ਇਹ MCQ ਲਗਾਇਓ, ਤੁਹਾਨੂੰ ਸਮਝ ਜ਼ਰੂਰ ਆਊਗਾ, ਤੁਹਾਡੇ ਆਨਸਰ ਵੀ ਸਹੀ ਹੋਣਗੇ। ਕੱਲ੍ਹ ਨੂੰ ਆਪਾਂ ਜਿਹੜਾ ਰਾਜੇ ਦੱਖਣੀ ਭਾਰਤ ਦੇ ਵਿੱਚ ਜਿਹੜੀਆਂ ਤਬਦੀਲੀਆਂ ਹੋਈਆਂ ਸੀ, ਛੋਟੇ ਛੋਟੇ ਜਿਹੜੇ ਰਾਜ ਆਏ, ਨਵੇਂ ਰਾਜਵੰਸ਼ ਜਿਹੜੇ ਹੋਂਦ ਦੇ ਵਿੱਚ ਆਏ ਸੀ, ਚਾਲੁਕਿਆ ਵੰਸ਼, ਚੌਲ ਵੰਸ਼, ਚੇਰ ਵੰਸ਼, ਰਾਸ਼ਟਰਕੂਟ ਵੰਸ਼, ਉਹਨਾਂ ਨਾਲ ਸੰਬੰਧਿਤ ਜਿਹੜੇ ਆਪਾਂ MCQ ਹੈ ਜਿਹੜੇ ਉਹ ਕਰਾਂਗੇ। ਫਿਰ ਆਪਣਾ ਜਿਹੜਾ ਏਸ਼ੀਅਨ ਹਿਸਟਰੀ ਵਾਲਾ ਟੌਪਿਕ ਆ ਉਹ ਕਵਰ ਹੋ ਜਾਊਗਾ ਸਾਰਾ। ਉਸ ਤੋਂ ਬਾਅਦ ਫਿਰ ਨੈਕਸਟ ਜਿਹੜਾ ਮਡਾਈਵਲ ਆ ਉਹਦੇ ਬਾਰੇ ਦੇਖਾਂਗੇ ਵੀ ਆਪਾਂ ਸਟਾਰਟ ਕਰਨ ਬਾਰੇ।
ਤੇ ਫਿਲਹਾਲ ਆਪਣੀ ਜਿਹੜੀ ਏਸ਼ੀਅਨ ਹਿਸਟਰੀ ਆ ਉਹ ਕੰਪਲੀਟ ਹੋ ਜਾਣੀ ਹੈ ਜਦੋਂ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਸਾਰੇ ਉਹਨਾਂ ਛੋਟੇ ਛੋਟੇ ਜਿਹੜੇ ਵੰਸ਼ ਆਏ ਆ, ਉਹਨਾਂ ਦੇ ਨਾਲ ਆਪਾਂ MCQ ਲਿਆਂਦੇ। Thank you ਰਾਜੇ। ਤਾਂ ਜਿਹਨੂੰ ਰਾਜੇ ਕਲਾਸ ਵਧੀਆ ਲੱਗੀ, ਉਹ ਕਲਾਸ ਨੂੰ ਲਾਈਕ ਕਰ ਦਿਓ। ਜਿਹੜੇ ਬਾਅਦ ਚ ਵਾਚ ਕਰਦੇ ਉਹ ਵੀ ਬਈ ਲਾਈਕ ਕਰ ਦਿਆ ਕਰੋ। ਚੈਨਲ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਓ ਤਾਂ ਜੋ ਹੋਰ ਸਟੂਡੈਂਟ ਜਿਹੜੇ ਸਟੂਡੈਂਟਸ ਆ, ਉਹਨਾਂ ਨੂੰ ਵੀ ਇਸ ਪਲੇਟਫਾਰਮ ਬਾਰੇ ਪਤਾ ਲੱਗ ਸਕੇ। ਤਾਂ ਮਿਲਦੇ ਹਾਂ ਰਾਜੇ ਇੱਕ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। Thank you.